ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਿੱਖ ਕੌਮ ਅਨੇਕਾਂ ਯੋਧਿਆਂ ਅਤੇ ਸ਼ਹੀਦਾਂ ਦੀ ਕੌਮ ਹੈ। ਸਿੱਖ ਸ਼ਹਾਦਤ ਸਕੂਲ ਵਿੱਚ ਇੱਕ ਸ਼ਹਾਦਤ ਕੀ ਹੋਈ, ਇਸ ਵਿੱਚ ਅਨੇਕਾਂ ਸ਼ਹੀਦਾਂ ਦੇ ਨਾਮ ਦਰਜ ਹੋ ਗਏ ਅਤੇ ਅਣਗਿਣਤ ਸ਼ਹਾਦਤਾਂ ਹੋਈਆਂ। ਪ੍ਰਿੰਸੀਪਲ ਸਤਵੀਰ ਸਿੰਘ ਲਿਖਦੇ ਨੇ ਕਿ ਸ਼ਹੀਦਾਂ ਦੇ ਸਰਤਾਜ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਤੋਂ ਪਹਿਲਾਂ ਵੀ ਲਗਭਗ ਪੱਚੀ ਤੋਂ ਵੱਧ ਸ਼ਹੀਦ ਹੋਏ ਹਨ, ਪਰ ਇਹਨਾਂ ਬਾਰੇ ਜਾਣਕਾਰੀ ਘੱਟ ਮਿਲਦੀ ਹੈ। ਅੱਜ ਅਸੀਂ ਗੁਰੂ ਨਾਨਕ ਦੇਵ ਜੀ ਵੇਲੇ ਦੇ ਉਸ ਸ਼ਹੀਦ ਦਾ ਜ਼ਿਕਰ ਕਰਾਂਗੇ ਜਿਨ੍ਹਾਂ ਬਾਰੇ ਭਾਈ ਗੁਰਦਾਸ ਜੀ ਆਪਣੀ ਇੱਕ ਵਾਰ ਵਿੱਚ ਲਿਖਦੇ ਨੇ, ਤਾਰੂ ਪੋਪਟ ਤਾਰਿਆ ਗੁਰਮੁਖ ਬਾਲ ਸੁਭਾਏ ਉਦਾਸੀ। ਭਾਈ ਵੀਰ ਸਿੰਘ ਜੀ ਦੀ ਕਿਤਾਬ ਗੁਰੂ ਨਾਨਕ ਚਮਤਕਾਰ ਵਿੱਚ ਵੀ ਇਸ ਪਹਿਲੇ ਸ਼ਹੀਦ ਦਾ ਜ਼ਿਕਰ ਆਉਂਦਾ ਹੈ। ਪਰ ਵਿਡੰਬਣਾ ਇਹ ਹੈ ਕਿ ਇਤਿਹਾਸ ਪੜ੍ਹਨ, ਸੁਣਨ ਜਾਂ ਖੋਜ ਕਰਨ ਦੀ ਦਿਲਚਸਪੀ ਹੁਣ ਸਾਡੇ ਵਿੱਚ ਨਹੀਂ ਰਹੀ ਹੈ। ਭਾਈ ਤਾਰੂ ਜੀ ਜਿਸ ਵੇਲੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਪਾਸ ਆਪਣੀ ਮਾਂ ਨਾਲ ਪਹਿਲੀ ਵਾਰ ਗਏ ਤਾਂ ਆਖਣ ਲੱਗੇ ਕਿ ਗੁਰੂ ਜੀ, ਮੈਨੂੰ ਅਕਾਲ ਪੁਰਖ ਤੱਕ ਪਹੁੰਚਣ ਦੀ ਰਾਹ ਦੱਸੋ। ਉਸ ਵੇਲੇ ਭਾਈ ਤਾਰੂ ਪੋਪਟ ਜੀ ਦੀ ਉਮਰ ਕੇਵਲ ਦਸ ਕੁ ਸਾਲ ਸੀ। ਗੁਰੂ ਜੀ ਨੇ ਕਿਹਾ, ਤੂੰ ਇੰਨੀ ਛੋਟੀ ਉਮਰ ਵਿੱਚ ਕਿੰਨੀਆਂ ਵੱਡੀਆਂ ਗੱਲਾਂ ਕਰਦਾ ਹੈ? ਉਸਨੇ ਕਿਹਾ, ਗੁਰੂ ਜੀ, ਮੇਰੀ ਮਾਂ ਜਦ ਅੱਗ ਬਾਲਦੀ ਹੈ ਤਾਂ ਨਿੱਕੀਆਂ ਲੱਕੜਾਂ ਤੋੜ ਕੇ ਪਹਿਲਾਂ ਚੁੱਲ੍ਹੇ ਵਿੱਚ ਸੁੱਟਦੀ ਹੈ ਅਤੇ ਅੱਗ ਪਹਿਲਾਂ ਛੋਟੀਆਂ ਲੱਕੜਾਂ ਨੂੰ ਫੂਕਦੀ ਹੈ ਅਤੇ ਬਾਅਦ ਵਿੱਚ ਵੱਡੀਆਂ ਨੂੰ। ਸੋ ਮੈਨੂੰ ਸਮਝ ਪਈ ਕਿ ਮੌਤ ਤਾਂ ਛੋਟੀ ਉਮਰੇ ਵੀ ਆ ਸਕਦੀ ਹੈ। ਤੁਸੀਂ ਮਿਹਰ ਕਰੋ ਕਿ ਹੁਣ ਤੋਂ ਹੀ ਮੈਨੂੰ ਰੱਬ ਤੱਕ ਪਹੁੰਚਣ ਦੀ ਜਾਂਚ ਆ ਜਾਵੇ। ਗੁਰੂ ਜੀ ਨੇ ਉਸੇ ਵੇਲੇ ਭਾਈ ਤਾਰੂ ਪੋਪਟ ਜੀ ਨੂੰ ਆਪਣਾ ਸਿੱਖ ਬਣਾ ਕੇ ਹੱਕ ਸੱਚ ਦੇ ਰਾਹ ਤੇ ਚੱਲਣ ਦਾ ਉਪਦੇਸ਼ ਦਿੱਤਾ ਅਤੇ ਕਿਹਾ ਕਿ ਅਕਾਲ ਪੁਰਖ ਨੂੰ ਕਦੇ ਨਹੀਂ ਵਿਸਾਰਨਾ। ਕਿਤੇ ਅੱਗ ਲੱਗ ਜਾਵੇ ਤਾਂ ਉਸ ਨੂੰ ਪਾਣੀ ਨਾਲ ਬੁਝਾਉਣਾ ਹੈ। ਬਾਬਰ ਨੇ ਪੰਦਰਾਂ ਸੌ ਚੌਵੀ ਵਿੱਚ ਚੌਥੀ ਵਾਰ ਜਦੋਂ ਭਾਰਤ ਤੇ ਹਮਲਾ ਕੀਤਾ ਤਾਂ ਪੇਸ਼ਾਵਰ ਤੇ ਕਬਜ਼ਾ ਕਰ ਲਿਆ। ਲਾਹੌਰ ਲਾਹੌਰ ਵੱਲ ਵਧਿਆ ਤਾਂ ਲੋਧੀ ਰਾਜਿਆਂ ਅਤੇ ਲਾਹੌਰ ਦੇ ਲੋਕਾਂ ਨੇ ਉਸ ਦਾ ਮੁਕਾਬਲਾ ਕੀਤਾ। ਗੁੱਸੇ ਵਿੱਚ ਆਏ ਬਾਬਰ ਨੇ ਆਪਣੀ ਫੌਜ ਨੂੰ ਹੁਕਮ ਦੇ ਕੇ ਲਾਹੌਰ ਸ਼ਹਿਰ ਨੂੰ ਅੱਗ ਲਗਵਾ ਦਿੱਤੀ। ਭਾਈ ਤਾਰੂ ਪੋਪਟ ਜੀ ਅੱਗ ਬੁਝਾਉਣ ਲੱਗੇ। ਭਾਈ ਤਾਰੂ ਜੀ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਅੱਗ ਬੁਝਾਉਣ ਦਾ ਕਾਰਨ ਪੁੱਛਿਆ। ਉਹਨਾਂ ਪੁੱਛਿਆ ਕਿ ਤੁਸੀਂ ਅੱਗ ਕਿਉਂ ਬੁਝਾ ਰਹੇ ਹੋ? ਭਾਈ ਤਾਰੂ ਪੋਪਟ ਜੀ ਨੇ ਅੱਗੋਂ ਸਵਾਲ ਕੀਤਾ, ਤੁਸੀਂ ਅੱਗ ਲਗਾ ਕਿਉਂ ਰਹੇ ਹੋ? ਉਹਨਾਂ ਨੇ ਕਿਹਾ, ਇਹ ਸਾਡੇ ਬਾਦਸ਼ਾਹ ਦਾ ਹੁਕਮ ਹੈ। ਭਾਈ ਤਾਰੂ ਪੋਪਟ ਜੀ ਨੇ ਕਿਹਾ, ਅੱਗ ਬੁਝਾਉਣਾ ਮੇਰੇ ਸੱਚੇ ਪਾਤਸ਼ਾਹ ਦਾ ਹੁਕਮ ਹੈ। ਸਿਪਾਹੀ ਹੱਸਣ ਲੱਗੇ ਤੇ ਕਹਿਣ ਲੱਗੇ, ਤੇਰੀ ਇਸ ਨਿੱਕੀ ਜਿਹੀ ਬਾਲਟੀ ਨਾਲ ਅੱਗ ਬੁਝ ਜਾਵੇਗੀ?
ਭਾਈ ਤਾਰੂ ਜੀ ਕਹਿਣ ਲੱਗੇ, ਅੱਗ ਬੁਝੇ ਚਾਹੇ ਨਾ, ਮੈਂ ਆਪਣੇ ਗੁਰੂ ਦਾ ਹੁਕਮ ਮੰਨ ਕੇ ਕੋਸ਼ਿਸ਼ ਕਰਦਾ ਰਹਾਂਗਾ। ਭਾਈ ਤਾਰੂ ਜੀ ਨੂੰ ਗ੍ਰਿਫਤਾਰ ਕਰਕੇ ਬਾਬਰ ਕੋਲ ਪੇਸ਼ ਕੀਤਾ ਗਿਆ। ਜਦ ਭਾਈ ਤਾਰੂ ਜੀ ਨੇ ਬਾਬਰ ਨੂੰ ਦੱਸਿਆ ਕਿ ਉਹ ਗੁਰੂ ਨਾਨਕ ਦੇਵ ਜੀ ਦਾ ਸਿੱਖ ਹੈ, ਤਾਂ ਬਾਬਰ ਨੇ ਉਹਨਾਂ ਨੂੰ ਆਖਰੀ ਚੇਤਾਵਨੀ ਦੇ ਕੇ ਛੱਡ ਦਿੱਤਾ। ਪਰ ਭਾਈ ਤਾਰੂ ਜੀ ਵਾਪਸ ਆ ਕੇ ਫੇਰ ਅੱਗ ਬੁਝਾਉਣ ਲੱਗੇ। ਸਿਪਾਹੀਆਂ ਨੇ ਸੋਚਿਆ ਕਿ ਲਾਹੌਰ ਦੇ ਬਾਕੀ ਲੋਕ ਵੀ ਇਹਨਾਂ ਨੂੰ ਵੇਖ ਕੇ ਅੱਗ ਬੁਝਾਉਣ ਲੱਗ ਜਾਣਗੇ, ਸੋ ਉਹਨਾਂ ਨੇ ਭਾਈ ਤਾਰੂ ਪੋਪਟ ਜੀ ਨੂੰ ਜਿਉਂਦਿਆਂ ਹੀ ਅੱਗ ਵਿੱਚ ਸੁੱਟ ਕੇ ਸ਼ਹੀਦ ਕਰ ਦਿੱਤਾ। ਇੱਥੇ ਇੱਕ ਗੱਲ ਨੋਟ ਕਰਨੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਛਪੀਆਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚ ਨੋਟ ਲਿਖਿਆ ਹੈ ਕਿ ਪੋਪਟ ਭਾਈ ਤਾਰੂ ਜੀ ਦੀ ਜਾਤੀ ਸੀ, ਇਸ ਕਰਕੇ ਉਹਨਾਂ ਨੂੰ ਤਾਰੂ ਪੋਪਟ ਜੀ ਕਿਹਾ ਜਾਂਦਾ ਹੈ। ਪਰ ਪ੍ਰਿੰਸੀਪਲ ਸਤਬੀਰ ਸਿੰਘ ਜੀ ਦਾ ਕਹਿਣਾ ਹੈ ਕਿ ਤਾਰੂ ਅਤੇ ਪੋਪਟ ਦੋ ਅਲੱਗ-ਅਲੱਗ ਗੁਰਸਿੱਖ ਹੋਏ ਹਨ। ਉਹ ਦੱਸਦੇ ਹਨ ਕਿ ਭਾਈ ਪੋਪਟ ਜੀ ਵੀ ਲਾਹੌਰ ਦੇ ਹੀ ਰਹਿਣ ਵਾਲੇ ਸਨ। ਬਾਬਰ ਦੇ ਹਮਲੇ ਕਾਰਨ ਲਾਹੌਰ ਤੋਂ ਉੱਜੜ ਕੇ ਜਾ ਰਹੇ ਲੋਕਾਂ ਦੀ ਰੋਟੀ ਪਾਣੀ ਦੀ ਸੇਵਾ ਭਾਈ ਪੋਪਟ ਜੀ ਕਰਦੇ ਸਨ, ਜਿਸ ਕਰਕੇ ਬਾਬਰ ਦੇ ਸਿਪਾਹੀਆਂ ਨੇ ਭਾਈ ਪੋਪਟ ਜੀ ਨੂੰ ਘੋੜਿਆਂ ਪਿੱਛੇ ਬੰਨ੍ਹ ਕੇ ਉਦੋਂ ਤੱਕ ਘੜੀਸਿਆ ਜਦੋਂ ਤੱਕ ਕਿ ਉਹਨਾਂ ਦੀ ਚਮੜੀ ਸਰੀਰ ਨਾਲੋਂ ਵੱਖ ਨਹੀਂ ਹੋ ਗਈ। ਇਸ ਤਰ੍ਹਾਂ ਭਾਈ ਪੋਪਟ ਜੀ ਵੀ ਸ਼ਹੀਦ ਹੋ ਗਏ। ਪਰ ਇਹ ਅਜੇ ਰਿਸਰਚ ਦਾ ਵਿਸ਼ਾ ਹੈ ਕਿ ਇਹ ਦੋ ਰੂਹਾਂ ਸਨ ਜਾਂ ਭਾਈ ਤਾਰੂ ਪੋਪਟ ਜੀ ਇਕੱਲੇ ਹੀ ਸਨ। ਜ਼ਰੂਰੀ ਇਹ ਹੈ ਕਿ ਅਸੀਂ ਇਤਿਹਾਸ ਪੜ੍ਹੀਏ ਅਤੇ ਸੁਣੀਏ। ਕਿਸੇ ਵੀ ਭੈਣ ਭਰਾ ਨੂੰ ਭਾਈ ਤਾਰੂ ਪੋਪਟ ਜੀ ਬਾਰੇ ਹੋਰ ਜਾਣਕਾਰੀ ਹੋਵੇ ਤਾਂ ਕਿਰਪਾ ਕਰਕੇ ਜ਼ਰੂਰ ਸਾਂਝੀ ਕਰਨੀ ਜੀ। ਸਾਧ ਸੰਗਤ ਜੀ, ਇਸ ਵੀਡੀਓ ਵਿੱਚ ਉਹੀ ਦੱਸਿਆ ਗਿਆ ਹੈ ਜੋ ਪੜ੍ਹਿਆ ਹੈ ਜਾਂ ਸੁਣਿਆ ਹੈ। ਕਿਸੇ ਤਰ੍ਹਾਂ ਦੀ ਕੋਈ ਤਰੁੱਟੀ ਰਹਿ ਗਈ ਹੋਵੇ ਤਾਂ ਅਣਜਾਣ ਸਮਝ ਕੇ ਮਾਫ ਕਰਨਾ ਅਤੇ ਸਹੀ ਜਾਣਕਾਰੀ ਸਾਂਝੀ ਜ਼ਰੂਰ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।